ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਦੁੱਧ ਨਹੀਂ ਪਾਉਣਾ, ਇਦਾਂ ਹੀ ਬਣਾਉਣਾ ਅੱਜ ਆਪਾਂ। ਨਹੀਂ, ਆਪਣਾ ਸਮਾਨ ਹੈਗਾ ਰਗੜੇ ਦਾ, ਇੱਕ ਖਸਖਾਸ ਇੱਕ ਜਗ੍ਹਾ ਹੋਰ ਪਈ ਜਾਵੇ ਹੈਗੀ। ਤੇ ਆਪਾਂ ਲਾਉਣ ਲੱਗੇ ਆ ਰਗੜਾ ਅੱਜ ਕਰੇਨ ਤੇ, ਕਰ ਦੇਣਾ ਸ਼ੁਰੂ ਹੁਣ ਗਰਮੀ 'ਚ ਪਾਈ ਨਾ ਅੱਜ ਧੋਣਾ ਧੋਣਾ ਤੇ ਰਗੜਾ ਲਾਉਣੇ ਆਪਾਂ ਹੁਣ, ਕਰ ਦੇਣਾ ਗਰਮੀਆਂ ਸ਼ੁਰੂ, ਸਾਰੀਆਂ ਗਰਮੀਆਂ ਚੱਲੂਗਾ। ਡੰਡਾ ਕੁੰਡਾ ਆਪਣੇ ਤੋਂ ਹੈਗਾ ਤੇ ਕੁੰਡਾ ਥੋੜਾ ਜਿਹਾ ਜਵਾਬ ਦਿੰਦਾ ਜਾਂਦਾ, ਇੱਥੋਂ ਟੁੱਟ ਗਿਆ ਏ, ਨਵਾਂ ਲਿਆਉਣੇ ਆ ਫੇਰ ਹੁਣ ਜਦੋਂ ਲੱਗ ਗਈਆਂ ਨਾ ਕਰੇਨਾਂ ਪਿੰਡ ਕਿਤੇ, ਡੰਡਾ ਵੀ ਬਣਾ ਕੇ ਲਿਆਉਣਾ ਤੇ ਕੁੰਡਾ ਵੀ। ਇਹ ਵੀ ਕੱਸਦਾ, ਪੱਥਰ ਦਾ ਵਧੀਆ ਰਹਿੰਦਾ। ਤੇ ਹੁਣ ਆਪਾਂ ਗਰਮੀਆਂ 'ਚ ਇਹ ਰਗੜਾ ਹੀ ਪੀਆ ਕਰਨਾ। ਤੇ ਤੁਸੀਂ ਜੁੜੇ ਰਹੋ, ਅੱਜ ਆਪਾਂ ਕੀ ਕੀ ਕਰਦੇ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ। ਜਾਣ ਕੇ ਦਿਖਾਣਾ। ਲਓ ਮਿੱਤਰੋ, ਕਰਤੀ। ਪਹਿਲਾਂ ਆਪਾਂ ਪਾਵਾਂਗੇ ਮਗਜ। ਸਮਾਨ ਆਪਣੇ ਤੋਂ ਥੋੜਾ ਆ ਕਿਉਂਕਿ ਇਹ ਪਹਿਲਾਂ ਦਾ ਪਿਆ ਵਾ, ਸਿਆਲ ਚ ਰਗੜਾ ਲਾਇਆ ਸੀ ਜਿਹੜਾ ਦੋ ਚਾਰ ਵਾਰੀ। ਹੁਣ ਸਮਾਨ ਆਪਾਂ ਲਿਆਵਾਂਗੇ, ਥੋੜਾ ਥੋੜਾ ਅੱਜ ਲਾ ਲੈਂਦੇ, ਗਲਾ ਗਲਾ ਪੀ ਲਾਂਗੇ।
ਫੇਰ ਚੱਲ ਗਏ ਪਿੰਡ।
ਦੂਜੀ ਪਾਉਣ ਲੱਗੇ ਆਪਾਂ, ਪਹਿਲਾਂ ਪਾਏ ਮਗਜ, ਹੁਣ ਪਾਉਣ ਲੱਗੇ ਖਸਖਾਸ, ਖਸਖਸ ਖਸਖਸ। ਫਿਰ ਆਪਾਂ ਪਾਉਣ ਲੱਗੇ ਗਿਰੀਆਂ, ਗਿਰੀਆਂ ਸਾਰੀਆਂ ਪਾ ਦੇਣੀਆਂ ਜਿੰਨੀਆਂ ਆਈਆਂ। ਗਿਰੀਆਂ ਤੋਂ ਬਾਅਦ ਪਾਵਾਂਗੇ ਕਾਲੀਆਂ ਮਿਰਚਾਂ। ਇਹ ਚਾਰ ਪੰਜ ਐਟਮਾਂ ਹੀ ਆ ਆਪਣੇ ਤੋਂ, ਜਿਹੜੀਆਂ ਬਾਕੀ ਐਟਮਾਂ ਉਹ ਆਪਾਂ ਲਿਆਵਾਂਗੇ ਤੇ ਫਿਰ ਪਾਇਆ ਕਰਾਂਗੇ। ਵਾਧੂ ਆ ਇਹ, ਹੁਣ ਸਾਰਾ ਸਿਸਟਮ ਚੱਲਣਾ ਸਾਰੀਆਂ ਗਰਮੀਆਂ ਹੀ। ਆ ਲੈ ਜਾ ਕਾਲੀਆਂ ਮਿਰਚਾਂ ਰੱਖ ਦੇ, ਬੰਦ ਕਰ।
ਕਰਦਾ ਬੰਦ।
ਲਓ ਵੀ ਮਿੱਤਰੋ, ਰਗੜਾ ਲੱਗ ਗਿਆ, ਰਗੜਾ ਦਿਖਾ,
ਉਹ ਉਹ ਬੋਦੇ ਕੋ ਤੋੜ ਰਿਹਾ ਤੇ ਉਹਨੂੰ ਪੈ ਗਈ।
ਰਗੜਾ ਲੱਗ ਗਿਆ ਤੇ ਦੁੱਧ ਵੀ ਆ ਗਿਆ। ਕਿਹਦਾ ਲਿਆ, ਗਾਂ ਦਾ ਕਿ ਮੱਝ ਦਾ?
ਮਾਮਾ ਸੱਠ ਰੁਪਏ ਲੀਟਰ ਲਿਆਂਦਾ ਜੀ।
ਆਹ ਅੱਠ ਰੁਪਈਏ ਲੀਟਰ। ਘਰੋਂ ਲਿਆ ਜੇ?
ਘਰੋਂ ਲਿਆਇਆ। ਉਹ ਚਾਹ ਵਾਲੇ ਨੂੰ ਭਰ ਕੇ ਪੁੱਛ, ਮੈਂ ਦਵਾ ਦੇ ਯਾਰ ਦੁੱਧ ਕਦੋਂ।
ਹਾਂ, ਇੱਥੋਂ ਹੀ।
ਹੂੰ।
ਅੱਛਾ।
ਨਾ ਦੇ
ਚਲੋ ਜੀ, ਕਾਲ ਹੋ ਗਏ ਨਿਹਾਲ ਜਾਵੇ, ਸਤਿ ਸ੍ਰੀ ਅਕਾਲ।
ਅਕਾਲ।
ਬਸ ਬੰਦ ਕਰ ਦੇ। ਆਪਾਂ ਚੱਲੇ ਆ ਮੁੰਡੇ ਦੇ ਖੇਤ 'ਚ। ਇਹ ਵੀ ਪੈਲੀ ਇਹਦੀ ਹੈ ਜਿਹੜੀ ਇਹ ਇਹਨਾਂ ਨੇ ਕੰਪਨੀ ਵਾਲਿਆਂ ਨੇ ਲਈ ਚਾਲੀ ਹਜ਼ਾਰ 'ਚ ਇੱਕ ਸਾਲ ਵਾਸਤੇ, ਤੇ ਇੱਥੇ ਇਹਨਾਂ ਨੇ ਫਸਲ ਬੀਜੀ ਆ। ਦੇਖਦੇ ਆ ਕਿਹੜੀ। क्या बोलते इसको?
ਲਖੋੜੀ।
ਲਖੋੜੀ।
अच्छा, और थोड़ा निकाल दो। ये तो ऐसे लगते हैं पत्थर होते हैं जैसे।
नहीं है, बीज है, बीज के।
लकोड़ी बोल। हम्म। एक एक क्या रेट बिकती है?
ये सत्रह सौ रुपये कुंटल।
सत्रह सौ रुपये क्विंटल। अच्छा, एक खेत से कितनी निकल आती है?
एक खेत से करीबन एक कुंटल निकलती है।
एक क्विंटल बस?
बाकी तो जानवर ही खा जाते हैं।
जानवर खा जाते हैं। अच्छा, इसको अभी कैसे करोगे, निकालोगे कैसे?
निकालेंगे, चूरेंगे।
मशीन से या हाथ से?
नहीं तो बैल से, बैलगाड़ी।
हैं? बैल से?
हाँ।
अच्छा, ऐसे वैसे आगे ऊपर बैल चढ़ा था। ठीक। ये पूरे खेत आपके ही?
नहीं, इतना ही है।
इतना ही, यही है बस?
इतना ही।
अच्छा, चलो बढ़िया। एक खेत तो और खेत आपका है। अभी इसके बाद क्या लगाओगे?
इसके बाद धान।
धान।
बरसात चालू होगी।
बरसात से लगाते हो?
हाँ।
बोर नहीं है क्या?
नहीं है।
ਲੋ ਵੀ ਮਿੱਤਰੋ, ਦੋ ਟਰਾਲੇ ਆਏ ਆਪਣੇ ਕੋਲ। ਇੱਕ ਚੱਕਰ ਲਾ ਆਏ ਆ, ਦੂਜਾ ਚੱਕਰ ਕਰਨ ਦਾ ਲੋਡ। ਕਲਿੱਪ ਲੈਣ ਦਾ ਚੇਤਾ ਭੁੱਲ ਗਿਆ। ਤੇ ਗਰਮੀ ਅੱਤਾਂ ਦੀ ਪੈਣ ਦੀ, ਅੰਤਾਂ ਦੀ ਗਰਮੀ। ਪੰਜਾਬ ਵਾਲਿਓ, ਮੀਂਹ ਘੱਲ ਦੋ ਇਹਨੂੰ ਥੋੜਾ ਸਾਡੇ ਲਈ।
ਉੱਠ ਵੀ, ਉੱਠ ਵੀ, ਉੱਠ ਵੀ।
ਹੈਂ? ਉੱਠ ਲੈਣ ਦੇ ਕੋਈ ਨੀ, ਤੁਹਾਡੀ ਭੈਣ ਦੇ ਲੱਗੇ। ਆਹ ਦੇਖ, ਰੋਟੀ ਖਾਧੀ ਨਹੀਂ ਸਵੇਰ ਦੀ ਕਿਸੇ ਨੇ, ਭੁੱਖ ਹੀ ਨਹੀਂ ਲੱਗੀ। ਤੇ ਟਰਾਲਾ ਲੋਡ ਕਰਕੇ ਤੇ ਫਿਰ ਮਿਲਦੇ ਆ ਅੱਗੇ ਕੀ ਹੁੰਦਾ। ਉਧਰ ਲਾਉਣ ਜਾਂਦੇ ਪਰਲੀ ਸਾਈਡ, ਉੱਤੋਂ ਦੀ ਘੁੰਮ ਕੇ ਆਉਣਾ। ਅੱਜ ਸ਼ੁੱਕਰਵਾਰ ਆ।
ਜੁਮਾ ਜੁਮਾ।
ਆਹੋ, ਚੱਲ ਗਈ ਗੱਡੀ ਭਰ ਕੇ। ਉਹ ਵੇ ਜੁੰਮਾ। ਸਾਰੇ ਜਿੰਨੇ ਲੇਬਰ ਵਾਲੇ ਮੁਸਲਿਮ ਆ ਤੇ ਸ਼ੁੱਕਰਵਾਰ ਨੂੰ ਨਮਾਜ਼ ਪੜ੍ਹਨ ਜਾਂਦੇ ਹੋ। ਉਧਰੋਂ ਬਾਹਰ ਵਾਵ ਰੋਲਾ ਆ ਗਿਆ, ਲਫਾਫੇ ਬੜੇ ਡਏ ਨੇ ਕੱਖ ਜੇ। ਤੇ ਟਰਾਲਾ ਆਪਾਂ ਉਹ ਲੋਡ ਕਰਤਾ। ਹਾਂ। ਗੱਡੀ ਨਾ ਚੁੱਕ ਦੇ। ਵਾਹ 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 ਵਾਹ, ਸਾਰੇ ਖਲੋਤੇ ਵੇਖਣ ਦੇ। ਬਾਕੀ ਗੱਲ ਤਾਂ ਨਹੀਂ ਚ ਰੋਟੀਆਂ ਖਾਣੇ, ਉਹ ਕਿੱਡੀਆਂ ਉੱਚੀਆਂ ਗਈਆਂ ਥਾਲੀਆਂ ਦੇਖੋ। ਇਹ ਤਾਂ ਐ ਉੱਡਣ ਦੀਆਂ ਗੁੱਡੀਆਂ ਉੱਡਣ ਦੀਆਂ ਹੁੰਦੀਆਂ। ਲਓ ਇੱਧਰ ਹੁੱਕ ਖੋਲਣ ਲੱਗੇ। ਓਏ, ਇੱਕ ਨਾ ਟਰਾਲੇ ਵਾਲੇ ਨੇ ਪੂਰਾ ਜ਼ੋਰ ਲਾਇਆ, ਚੜਿਆ ਨਹੀਂ। ਦੂਜੀ ਵਾਰ ਦੇਖਦੇ ਆ ਕੀ ਬਣਦਾ। ਤੇ ਇਹ ਹੈਗੇ ਝੋਨੇ ਦੇ ਬੁੱਥੇ। ਗਰਮੀ ਬਹੁਤ ਜ਼ਿਆਦਾ ਪੈਣ ਡਈ ਆ, ਪੋਕਲੇਨ ਲਾਉਣੀ ਪੈਣੀ ਲੱਗਦਾ।
ਦੇਖਦੇ ਚੜਦਾ ਕਿ ਨਹੀਂ। ਹੱਸਦੇ ਮੁੰਡੇ। ਦੇਖਦੇ ਚੜਦਾ ਕਿ ਨਹੀਂ। ਰੁਕ ਗਿਆ, ਰੁਕ ਗਿਆ, ਰੁਕ ਗਿਆ, ਰੁਕ ਗਿਆ, ਰੁਕ ਗਿਆ। ਚੜ ਗਿਆ, ਚੜ ਗਿਆ। ਕੋਗਲੇ ਕਾਗਜ਼। ਬਸ ਆ ਜਾ, ਲੈ ਆ। ਅਭੀ ਪਤਾ ਮਿੱਤਰੋ, ਪੈਲੀਆਂ ਵਿੱਚ ਦੀ ਪਾਈ ਆ ਕਰੇਨ ਆਪਾਂ ਤੇ ਅੱਧ ਜੇ ਚੱਲ ਚੱਲੇ ਆ। ਉਹ ਫਾਟਕ ਆ ਸਾਹਮਣੇ ਉਹ, ਤੇ ਉਹ ਆਪਣੇ ਤੋਂ ਅੱਗੇ ਲੰਘੇ ਲੋਡਰ ਵਾਲੇ ਹੱਸਦੇ, ਤੇ ਆਪਾਂ ਸਹਿਜੇ ਸਹਿਜੇ ਲਈ ਜਾਂਦੇ ਆ। ਉਹ ਗਾੜੀ ਉਹ ਜਾਂਦੀ ਤੇ ਆਪਾਂ ਪਹੁੰਚ ਹੀ ਜਾਣਾ। ਆਪਾਂ ਉੱਥੋਂ ਤੁਰੇ ਸੀ ਪੂਰੇ ਤਿੰਨ ਵਜੇ ਤੇ ਦੇਖਦੇ ਆ ਉੱਥੋਂ ਤੱਕ ਜਾਂਦਾ ਕਿੰਨਾ ਟਾਈਮ ਲੱਗਦਾ। ਮੇਰੇ ਹਿਸਾਬ ਨਾਲ ਡੇਢ ਘੰਟਾ ਲੱਗੂਗਾ ਤੇ ਦੇਖਦੇ ਆ, ਜੁੜੇ ਰਹੋ ਤੁਸੀਂ ਆਪਣੇ ਨਾਲ। ਇੱਥੇ ਆ ਕੇ ਪੈ ਗਿਆ ਪੰਗਾ। ਉਹ ਕਹਿੰਦੇ ਇੱਥੇ ਟਾਇਰ ਰੱਖੋ ਤੇ ਟਾਇਰ ਆਏ ਤਿੰਨ
पानी पूरी काका पूरा साथ में आया है, मजे ले रहा तू।
ਹੈਂ, ਤੇ ਕਰੇਨਾਂ ਆਪਣੀਆਂ ਆ ਗਈਆਂ ਉਹ ਸਾਹਮਣੇ, ਉੱਥੋਂ ਦੀ ਇੱਥੇ ਪਾਰ ਕਰਨੀ, ਉਹ ਉੱਥੇ ਲੈ ਕੇ ਆਏ।
एक्सेलेटर के लिए मना कर रहे हैं, एक्सेलेटर के लिए मना कर रहे हैं।
मना नहीं कर रहा है, वो बोल रहा टायर लेकर आओ।
चार का निकलवा दूँ, एक्सेलेटर।
हाँ, क्या कहना है, क्या कहना है आपका?
हम्म? मेरा यही मतलब है, बोल रहे हैं कि आठ टायर लगा लो, नहीं तो चार टायर लगाओगे तो उधर से जो इधर चढ़ेगा टायर, फिर बाद में इधर आएगा तो बाहर टायर लगा के इधर लगा देना, ऐसा बोल रहा है।
हम्म हम्म ਪਾਰ ਕਰਨੀ ਹੈ।
बस सही है, सही है। आराम से घुमाना बबलू।
ਟਾਇਰ ਲਾ ਕੇ ਪਾਰ ਕੀਤੀ। ਯਾਰ ਉਹ ਇੱਕ ਕਰਤੀ ਪਾਰ, ਟਾਇਰ ਰੱਖ ਕੇ, ਟਾਇਰ ਰੱਖ ਕੇ ਪਾਰ ਕਰਾਤੀ। ਇਹਦੇ ਨਾਲ ਨਹੀਂ ਟੁੱਟਣੇ ਯਾਰ, ਇਹਦੇ ਨਾਲ ਥੋੜਾ ਟੁੱਟਣੇ। ਇਹ ਬਰਾਬਰ ਆ ਪੈਟ ਇਹਦੇ, ਤੇ ਇਹਨੇ ਬਰਾਬਰ ਹੀ ਜਾਣਾ, ਇਹਨੇ ਨਹੀਂ ਤੋੜਨੇ।
हेलो।
ਇੱਕ ਪਾਰ ਹੋ ਗਈ ਤੇ ਆਪਣੇ ਵਾਲੀ ਖਲੋਤੀ ਆ, ਆਪਾਂ ਕਰਨਾ।
हाँ हाँ, ठीक ठीक। चार गाड़ी ठीक ठीक।
ਇਹ ਨਾਲਾ ਇਧਰੋਂ ਪੂਰ ਕੇ ਤੇ ਫਿਰ ਇੱਥੋਂ ਦੀ ਪਾਰ ਕਰਾਉਣੀ ਉਹ ਉਹਨਾਂ ਦੀ। ਤੇ ਫਿਰ ਇੱਧਰ ਕੱਚੇ ਕੱਚੇ ਰਸਤੇ ਆ, ਪੀਰ ਗੈਬ ਦੇ ਕਹਿੰਦੇ ਉਹ ਵਾਲੇ ਉੱਥੇ ਖੜਨੀ। ਇਹ ਨਾਲਾ ਪੂਰੇ ਨਹੀਂ ਪੂਰਾ ਡੇਢ ਘੰਟਾ, ਸਾਢੇ ਚਾਰ ਹੋ ਗਏ, ਡੇਢ ਘੰਟਾ ਲੱਗਾ ਉੱਥੋਂ ਇੱਥੋਂ ਤੱਕ ਪਾਰ ਕਰਦੇ। ਉਹ ਥੋੜਾ ਟਾਈਮ ਖੜੇ ਵੀ ਰਹੇ ਵੀਹ ਕੁ ਮਿੰਟ। ਤੇ ਹੁਣ ਮਿੱਟੀ ਪਾਉਂਦੇ ਆ, ਘੱਟੋ ਘੱਟ ਵੀ ਪੰਜ ਛੇ ਡੰਪਰ ਪੈਣਗੇ ਫਿਰ ਲੰਘਣੇ। ਕੋਈ ਮਿੱਤਰੋ ਅੱਧਾ ਘੰਟਾ ਹੋ ਗਿਆ ਸੀ ਇੱਥੇ ਖਲੋਤਿਆਂ ਨੂੰ, ਤੇ ਉਹ ਕਰੇਨ ਚੱਲ ਗਈ ਉੱਧਰ, ਮਿੱਟੀ ਪਈ ਥੋੜੀ ਪਈ, ਪਾਰ ਕਰਤੀ ਉਹਨੇ ਤੇ ਆਪਾਂ ਲੈ ਕੇ ਜਾਂਦੇ। ਹੁਣ ਆਪਾਂ ਪਾਰ ਕਰਨੇ ਪੱਟੇ ਦੇ ਉੱਤੋਂ। ਟਾਇਰਾਂ ਦੇ ਚੜੇ।
ਜਾਣਾ ਕੁਛ ਨਹੀਂ। ਉਹ ਦੂਜੀ ਕਰ ਗਈ ਪਾਰ ਨਹਿਰ ਨਾਲਾ। ਮਿੱਤਰੋ, ਆ ਖੱਡ ਵਿੱਚ ਕੱਢ ਕੇ ਥੋੜੀ ਪ੍ਰੋਬਲਮ ਪੈ ਗਈ, ਤਾਂ ਕਰਕੇ ਰੋਕ ਲਈ। ਰੁਕ ਜਾ ਦੋ ਮਿੰਟ, ਦੋ ਮਿੰਟ ਬਸ। ਟਰਾਲੀ ਵਾਲੇ ਬੜੇ ਕਾਹਲੇ ਪੈਂਦੇ। ਕੱਲਾ ਫਸ ਗਿਆ, ਨਾਲ ਵੀ ਕੋਈ ਬੰਦਾ ਨਹੀਂ। ਰੁਕ ਜਾ ਬਾਈ, ਰੁਕ ਜਾ ਯਾਰ ਦੋ ਮਿੰਟ। ਇਹ ਰੇਤ ਵਾਲੇ ਬਹੁਤੇ ਕਾਹਲੇ ਪੈਂਦੇ, ਕਿਉਂਕਿ ਇਹਨਾਂ ਚੱਕਰ ਲਾਉਣੇ ਹੁੰਦੇ। ਕੱਲਾ ਫਸ ਗਿਆ ਮੈਂ, ਮੇਰੇ ਨਾਲ ਕੋਈ ਬੰਦਾ ਹੈ ਨਹੀਂ। ਕਿਆ ਸਾਲਾ ਚੈਨ ਤੇਰੀ ਡਿੱਗ ਪਈ ਇੱਕ, ਕਿੱਦਾਂ ਰੱਖੀ ਉਹ?
ਇੱਥੇ ਪਾਈ
ਇੱਧਰ ਵਾਲੀ ਪਾਈ ਨਹੀਂ, ਉਹ ਥੱਲੇ ਡੇਪੀ ਆ ਉੱਧਰ।
ਕਿੱਥੇ ਆ?
ਹੁਣ ਚੱਕ ਕੇ ਰੱਖੀ ਮੈਂ, ਲੈ ਜਾ ਹੁਣ ਉਹਦੇ ਮਗਰੇ ਮਗਰ, ਤੇ ਮੈਂ ਬਲੈਰੋ ਲੈ ਕੇ ਆਉਣਾ, ਬਲੈਰੋ ਲੈ ਕੇ ਜਾਣਾ। ਧਿਆਨ ਨਾਲ ਖੜੀ, ਇੱਕ ਹਜ਼ਾਰ ਅੰਪਾਇਰ ਤੋਂ ਵੱਧ ਰੇਸ ਨਹੀਂ ਦੇਣੀ ਤੂੰ, ਠੀਕ ਆ?
ਠੀਕ।
ਇੱਕ ਹਜ਼ਾਰ ਤੇ ਰੱਖ ਕੇ ਜਾਣ ਦਈ, ਤੇਲ ਉਹੜਾ ਪੀਣ ਦਈ ਕੁੜੀ ਵਾਲੀ।
ਬੜੀ ਪਈ ਤੇ ਤੇਤੀ ਰਹਿ ਗਿਆ ਨਾ ਕੱਲ ਪੰਤਾਲੀ ਸੀਗਾ।
ਤੇ ਹੋਰ ਖੱਲੇ ਨੇ ਇਹਦੇ ਵਿੱਚੋਂ ਦੀ ਕੱਢ ਕੇ ਖਾਣੀ। ਹਾਏ ਆਏ ਆਏ ਹਾਏ ਹਾਏ ਹਾਏ, ਥਾਂ ਨੂੰ ਡਾਉਣ ਚੱਲ ਗਈ। ਹਾਏ ਹੂੰ ਹੂੰ ਹੂੰ, ਤੂੰ ਪੂਰਾ ਥੱਲੇ ਲੱਗ ਚੱਲਿਆ। ਨਾਲਾ ਬਾਬਾ ਡੂੰਘਾ। Hi, how are you? ਚੱਲ ਪੁੱਤਰ ਕਰ ਕਟਿੰਗ, ਪੁੱਤਰ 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 ਕਰ ਕਟਿੰਗ, ਕਰ ਕਟਿੰਗ। ਓਏ ਹਾਂ, ਮੂੰਹ ਲੱਗ ਹੀ ਗਿਆ ਤਾਂ।
ਦੂਜੀ ਕਰੇਨ ਉਹ ਚੱਲ ਗਈ। ਮੈਂ ਕਿ ਚਾੜਦੀ ਹੁਣ। ਚੜ ਗਈ, ਚੜ ਗਈ, ਚੜ ਗਈ, ਕਰਮਾਂ ਵਾਲੀ ਚੜ ਗਈ, ਚੜ ਗਈ, ਚੜ ਗਈ ਨਾਲੇ ਚ ਬਾਹਰ ਨਿਕਲ ਗਈ, ਨਾਲੇ ਚ ਬਾਹਰ ਨਿਕਲ ਗਈ, ਨਿਕਲ ਗਈ, ਨਿਕਲ ਗਈ। ਇਹ ਐਂ ਸ਼ਾਬਾਸ਼। ਕੱਢਤੀ ਨਾ। ਹੁਣ ਤੁਹਾਨੂੰ ਇੱਧਰ ਆ ਤੇ ਤੁਹਾਨੂੰ ਘੁਮਾ ਕੇ ਦੂਜਾ ਬੰਨਾ ਦਿਖਾਉਣੇ। ਚੱਲ ਘੁੰਮੀ ਜਾ, ਘੁੰਮੀ ਜਾ, ਘੁੰਮੀ ਜਾ, ਕੈਮਰਾ ਵੀ ਨਾਲ ਨਾਲ ਘੁੰਮੀ ਜਾਂਦਾ। ਉਹ ਵੀ ਮਿੱਤਰੋ, ਕਰੇਨ ਆਪਾਂ ਉਧਰ ਛੱਡ ਕੇ ਦੀਪੂ ਨੂੰ ਹਵਾਲੇ ਕਰ ਆਏ, ਇੱਕ ਉਹ ਜਾਂਦੀ ਤੇ ਆਪਣੀ ਲੱਗੀ ਉੱਥੇ ਬਲੈਰੋ, ਤੇ ਆਪਾਂ ਬਲੈਰੋ ਲੈ ਕੇ ਤੇ ਬਾਲਾਘਾਟ ਜਾਣਾ। ਇੱਕ ਆਹ ਬੈਠਾ ਇਹ ਮੇਰਾ ਵੈਰੀ ਹੈ, ਇੱਕ ਆਹ ਬੈਠਾ, ਇੱਕ ਉਹ ਬੈਠਾ। ਮਿੱਤਰੋ, ਆਪਾਂ ਲੈ ਲਈ ਹੁਣ ਆਪਣੀ ਬਲੈਰੋ ਤੇ ਆਪਾਂ ਜਾਣਾ ਏ ਬਾਲਾਘਾਟ। ਆਪਣਾ ਥੋੜਾ ਕਰੇਨ ਦਾ ਸਮਾਨ ਆਇਆ ਤੇ ਉਹ ਆਪਾਂ ਬਾਲਾਘਾਟ ਤੋਂ ਲੈ ਕੇ ਆਉਣਾ। ਆਪਾਂ ਬੰਦੇ ਨਾਲ ਦੋ ਖੜਨੇ ਆ, ਭਾਰਾ ਇਹ ਸਮਾਨ, ਫੇਰ ਉਹ ਵੀ ਦਿਖਾਵਾਂਗੇ ਤੁਹਾਨੂੰ ਜਦੋਂ ਸਮਾਨ ਆਪਾਂ ਲੈ ਕੇ ਆਏ। ਤੇ ਜੁੜੇ ਰਹੋ ਤੁਸੀਂ ਆਪਣੇ ਨਾਲ, ਆਪਣਾ ਬਲੌਗ ਅੱਜ ਵਾਲਾ ਪੂਰਾ ਜ਼ਰੂਰ ਐਂਡ ਤੱਕ ਦੇਖਿਓ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਆਪਣੇ ਚੈਨਲ ਨੂੰ ਸਪੋਰਟ ਕਰੋ। ਆਪਾਂ ਤੁਹਾਡੇ ਲਈ ਕੁਝ ਚੰਗੀਆਂ ਚੰਗੀਆਂ ਚੀਜ਼ਾਂ, ਕੁਝ ਨੌਲੇਜ ਜਾਂ ਜਿੱਦਾਂ ਕਿੱਥੇ ਜਿੱਥੇ ਡਿਮਾਂਡ ਆਉਂਦੀ ਹੈ ਕ੍ਰੇਨ ਆਪਰੇਟਰ ਦੀ ਜਾਂ ਰੀਗਰ ਦੀ ਜਾਂ ਕਿਸੇ ਦੀ ਵੀ, ਤੇ ਆਪਾਂ ਉਹ ਤੁਹਾਨੂੰ ਦੱਸਦੇ ਰਵਾਂਗੇ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਗਾੜੀ ਗਾੜੀ ਹੁਣ ਤੁਹਾਨੂੰ ਬਲੌਗ ਦਿਖਾਉਂਦੇ। ਮਿੱਤਰੋ, ਕਰੇਨਾਂ ਪਹੁੰਚ ਗਈਆਂ ਆਪਣੀ ਜਗ੍ਹਾ, ਸਮਾਨ ਵੀ ਸਾਰਾ ਪਹੁੰਚ ਗਿਆ, ਹੁਣ ਸਾਰੀ ਵੀ ਪਹੁੰਚ ਗਿਆ। ਉਸ ਸਾਈਡ ਤੋਂ ਇਸ ਸਾਈਡ ਆ ਗਏ ਆ, ਉਧਰ ਦੀ ਵਲ ਵੁਲ ਕੇ ਮਹਾਂ ਕਰੇਨਾਂ ਪਹੁੰਚੀਆਂ ਕਿਨੇ। ਤਿੰਨ ਵਜੇ ਤੋਰੀ, ਛੇ ਵਜੇ ਪਹੁੰਚੀ, ਤਿੰਨ ਘੰਟੇ ਲੱਗੇ ਨਾ, ਤਿੰਨ ਘੰਟਿਆਂ ਦੀ ਕਰੇਨ ਇੱਥੇ ਪਹੁੰਚੀ।
ਦੋ ਕਿਲੋਮੀਟਰ। ਬਹੁਤ ਔਖਾ। ਕ੍ਰੇਨ ਤੇ ਮੋਟਰਾਂ ਮੋਟਰਾਂ ਗਰਮ ਹੋਈਆਂ ਪਈਆਂ, ਹੱਥ ਨਹੀਂ ਲੱਗਦਾ। ਮੋਟਰਾਂ ਬਹੁਤ ਗਰਮ ਹੋਈਆਂ। ਇੰਜਣ ਵੀ ਪੂਰਾ ਸੇਕ ਛੱਡਣ। ਬਲੈਰੋ ਆਪਣੀ ਖਲੋਤੀ ਤੇ ਆਪਾਂ ਚੱਲਦੇ ਹਾਂ ਰੂਮ 'ਚ। ਪੂੜੀ ਛੋਲੇ। दरवाजा खोलेंगे, नहीं खोलेंगे?
अभी बालाघाट से आया मैं।
अच्छा।
बनाने वाला।
Hi, how are you? अभी तो ऐसे पड़े चने। हेलो, आज मेरा दोस्त नहीं दिख रहा, कहाँ गया? एक मेरा दोस्त आज फिर पूड़ियाँ। हाय दोस्त, वो दूसरा कहाँ गया?
दूसरा उधर गया।
उधर गया।